ਅੱਧਾ ਜਿਹਾ ਨਾ ਮੰਮੀ ਰਿੱਝ ਗਿਆ ਨਾ।
ਹਾਂ, ਰਿੱਝ ਜਾਂਦਾ ਪੂਰਾ ਲੱਗਦਾ ਅੱਧਾ ਘੰਟਾ ਲੱਗਦਾ।
ਇਹ ਆਪਾਂ ਦੇ ਵਿੱਚੇ ਦੁੱਧ ਪਾ ਕੇ ਤੇ ਵਿੱਚੇ ਗਾਜਰਾਂ ਪਾ ਕੇ ਬਣਾ ਲੈਣ ਲੱਗੇ, ਕਿਉਂਕਿ ਪਹਿਲਾਂ ਟਾਈਮ ਨਹੀਂ ਮਿਲਿਆ। ਤੇ ਗਰਨੂਰ ਟਿਊਸ਼ਨ ਤੋਂ ਆਇਆ ਸੀ ਤੇ ਗਰਨੂਰ ਖਾਈ ਜਾਂਦਾ ਸਵੀਟ ਕੋਰਨ। ਤੇ ਆਪਾਂ ਇੱਧਰ ਲੱਗੇ ਹੋਏ ਆ, ਗਾਜਰਾਂ ਆਪਾਂ ਧੋ ਲਈਆਂ ਸੀ ਤੇ ਛਿੱਲ ਕੇ, ਤੇ ਹੁਣ ਆਪਾਂ ਲੱਗੇ ਸੀ ਗਾਜਰਾਂ ਕੱਦੂਕਸ਼ ਕਰੀ ਜਾਂਦੇ ਆ। ਤਾਂ ਆਪਾਂ ਗਜਰੇਲਾ ਬਣਾਵਾਂਗੇ ਅੱਜ, ਤੇ ਤੁਹਾਨੂੰ ਵੀ ਨਾਲੋਂ ਨਾਲ ਆਪਾਂ ਵੀਡੀਓ ਸਾਰੀ ਸ਼ੇਅਰ ਕਰਾਂਗੇ ਗਜਰੇਲੇ ਦੀ। ਗਜਰੇਲਾ ਆਪਣਾ ਬਣ ਗਿਆ ਹੁਣ। ਤੇ ਆਪਣਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਆਪਾਂ ਨੂੰ ਜ਼ਰੂਰ ਦੱਸਿਓ, ਤਾਂ ਕਿ ਆਪਾਂ ਹੋਰ ਵੀ ਵਧੀਆ ਵਧੀਆ ਅੱਗੇ ਤੋਂ ਵਲੌਗ ਲੈ ਕੇ ਆਈਏ। ਤੇ ਸਾਰੀਆਂ ਭੈਣਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਨੀ। ਲੱਗੀ ਹੋਈ ਆ ਅੱਜ ਮੂੰਗਫਲੀ ਖਾਣ, ਕੱਲ੍ਹ ਆਪਣੀ ਆਈ ਸੀ ਲੋਹੜੀ ਤੇ ਬੇਬੇ ਲੱਗੀ ਹੋਈ ਆ ਮੂੰਗਫਲੀ ਖਾਣ।
ਤੁਸੀਂ ਖਾ ਲਓ, ਆਜੋ।
ਬੇਬੇ ਨੇ ਰੱਖੀਆਂ ਰਿਓੜੀਆਂ ਮੂੰਗਫਲੀ। ਇੱਧਰੋਂ ਆਪਾਂ ਨੂੰ ਪੇਕਿਆਂ ਤੋਂ ਆਇਆ ਸੀ ਕੱਲ੍ਹ ਨਾਲੇ ਦੁੱਧ, ਕਿਉਂਕਿ ਹੁਣ ਆਪਣੇ ਲਵੇਰਾ ਨਹੀਂ ਹੈਗਾ ਸੀ, ਤੇ ਬੇਬੇ ਕਹਿੰਦੀ ਚੱਲ ਆਪਾਂ ਗਜਰੇਲਾ ਬਣਾ ਲਈਏ। ਤੇ ਬੇਬੇ ਨੇ ਨਾਲ ਨਾਲ ਬਾਲੀ ਹੋਈ ਅੱਗ, ਚੁੱਲ੍ਹੇ ਤੇ ਰੱਖਿਆ ਦੁੱਧ, ਨਾਲ ਨਾਲ ਬੇਬੇ ਮੂੰਗਫਲੀ ਖਾਈ ਜਾਂਦੀ ਆ। ਆਪਾਂ ਲਿਆਂਦੀਆਂ ਸੀ ਅੱਜ ਖੁੰਬਾਂ, ਤੇ ਮੈਂ ਕਿਹਾ ਚਲੋ ਆਪਾਂ ਵੀ ਮੰਮੀ ਦੇ ਗਜਰੇਲਾ ਬਣਾਉਂਦਿਆਂ ਬਣਾਉਂਦਿਆਂ ਹੀ ਲਾਗੇ ਖੁੰਬਾਂ ਕੱਟ ਲੈਂਦੇ ਆ, ਫਿਰ ਆਪਾਂ ਸਬਜ਼ੀ ਬਣਾ ਲਵਾਂਗੇ। ਮੰਮੀ ਖੁਰਪੇ ਤੇ ਖੁਰਪਾ ਮਾਰੀ ਜਾਂਦੀ ਆ। ਮੰਮੀ ਕਹਿੰਦੀ ਕਿਤੇ ਥੱਲੇ ਨਾ ਲੱਗ ਜਾਵੇ। ਹੁਣ ਮੰਮੀ ਖੰਡ ਪਾਉਂਗੀ ਇਹਦੇ ਵਿੱਚ?
ਹਾਂ, ਖੰਡ ਪਾ ਦੇ ਬਸ।
ਕਿੰਨੀ ਕੁ ਪੈਣੀ ਖੰਡ ਮੰਮੀ?
ਪੈ ਜਾ ਤਿੰਨ ਕੁ
ਵੀ ਕੌਲਾ ਕੁ ਆਪਾਂ ਖੰਡ ਦਾ ਪਾ ਲਿਆ ਹਨਾ।
ਪੈ ਜਾਣੇ ਖੰਡ ਦਾ। ਜੇ ਕੋਈ ਫਿੱਕਾ ਤਾਂ ਮਿੱਠਾ ਬਾਅਦ 'ਚ ਪਾ ਸਕਦਾ ਹੈ, ਵੇਖ ਕੇ ਵੀ।
ਕੀ ਬਣਾਉਣ ਡਏ ਹੋ?
ਉਹ ਤਾਂ ਗਜਰੇਲਾ।
ਦਾਦੀ ਕਹਿੰਦੀ ਪੋਤੇ ਵਾਸਤੇ ਗਜਰੇਲਾ ਬਣਾਉਣਾ ਛੁੱਟੀਆਂ ਛੁੱਟੀਆਂ 'ਚ ਗਰਨੂਰ ਗਜਰੇਲਾ ਖਾਇਆ ਕਰੂਗਾ।
ਖਾਏਗਾ? ਤੰਦਰੁਸਤ ਰਹਿ ਦਾ ਪੁੱਤ।
ਅੱਧਾ ਕੁ ਰਿੱਝ ਗਿਆ ਨਾ ਮੰਮੀ?
ਰਾਤ ਰਜ ਗਿਆ।
ਹੂੰ। ਆਪਾਂ ਵਿੱਚੇ ਦੁੱਧ ਪਾ ਕੇ, ਜਿਵੇਂ ਵਿੱਚੇ ਗਾਜਰਾਂ ਪਾ ਕੇ ਰਿੰਨ ਲਿਆ ਸੀ, ਕਿਉਂਕਿ ਪਹਿਲਾਂ ਨਾ ਟਾਈਮ ਨਹੀਂ ਸੀ ਹੈਗਾ। ਪਿੰਡ ਅਖੰਡ ਪਾਠ ਖੁੱਲ੍ਹਾ ਹੋਇਆ ਸੀ ਤੇ ਮੰਮੀ ਹੁਣੀ ਉੱਥੇ ਚਲੇ ਗਏ, ਤਾਂ ਕਰਕੇ ਉਹ ਤੇ ਖੋਆ ਬਣਾ ਕੇ ਵੀ ਪਹਿਲਾਂ ਤਾਂ ਆਪਾਂ ਉਹਦੇ ਵਿੱਚ ਵੀ ਗਾਜਰਾਂ ਪਾ ਕੇ ਗਜਰੇਲਾ ਬਣਾ ਸਕਦੇ ਹਾਂ। ਫਿਰ ਅਸੀਂ ਕਿਹਾ ਚੱਲ ਵਿੱਚੇ ਦੁੱਧ ਪਾ ਕੇ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਇੱਦਾਂ ਵੀ ਬਹੁਤ ਵਧੀਆ ਬਣ ਜਾਂਦਾ, ਨਾਲੇ ਜਲਦੀ ਬਣ ਜਾਂਦਾ। ਹੁਣ ਮੰਮੀ ਚੱਲ ਮੈਂ ਲਾਗੇ ਸਬਜ਼ੀ ਕੱਟ ਲੈਂਦੀ ਹਾਂ ਨਾ,
ਕਹਾ ਕੱਟ ਲੈ ਫਿਰ ਕੱਟ ਲੈ।
ਨਾਲੇ ਆਪਣਾ ਗਜਰੇਲਾ ਬਣ ਜਾਊਗਾ, ਨਾਲੇ ਆਪਾਂ ਸਬਜ਼ੀ ਬਣਾ ਲਾਂਗੇ।
ਮੈਂ ਆਪਣਾ ਬਣਾ ਅੱਗ ਬਾਲਦੇ ਸਾਰਾ ਕੁਛ।